ਪੰਜਾਬੀ ਦੇ ਮਸ਼ਹੂਰ ਗਾਇਕ Diljit Dosanjh, ਗਾਇਕ, ਅਦਾਕਾਰ। ਸੋ Diljit Dosanjh ਨੇ ਪਿਛਲੇ ਦਿਨਾਂ 'ਚ ਕਾਫੀ ਵੱਡੇ ਮਾਰਕੇ ਮਾਰੇ ਹੈ। ਉਹ ਇਹ ਮਾਰੇ ਹੈ, ਉਹਨੇ ਵੱਖ-ਵੱਖ ਮੁਲਕਾਂ ਦੇ ਵਿੱਚ, ਭਾਵੇਂ ਉਹ ਕੈਨੇਡਾ ਦੀ ਗੱਲ ਕਰ ਲਈਏ, ਭਾਵੇਂ ਅਮਰੀਕਾ ਦੀ ਗੱਲ ਕਰ ਲਈਏ, ਇੰਗਲੈਂਡ ਦੀ ਗੱਲ ਕਰ ਲਈਏ, ਉਹਨੇ ਆਸਟ੍ਰੇਲੀਆ ਦੀ ਗੱਲ ਕਰ ਲਈਏ, ਉਹਨੇ ਉਹ ਵੱਡੇ ਸਟੇਡੀਅਮ ਨੇ ਜਿਹੜੇ ਉਹ ਭਰੇ ਨੇ, ਜਿਹੜੇ ਅੱਜ ਤੱਕ ਕਿਸੇ ਪੰਜਾਬੀ ਕਲਾਕਾਰ ਨੇ ਨਹੀਂ ਭਰੇ ਸੀ। ਸੋ ਇਹ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਹੈ ਜਿਹੜੇ ਉਹ ਸਥਾਪਿਤ ਹੋ ਰਹੇ ਨੇ। ਸੋ ਇੰਨੀ ਵੱਡੀ ਗਿਣਤੀ ਦੇ ਵਿੱਚ ਜਦੋਂ ਸਟੇਡੀਅਮ ਭਰਦੇ ਨੇ ਤੇ ਉਹਨਾਂ ਦਾ ਪਿਛਲੇ ਦਿਨੀ ਕੈਨੇਡਾ ਦੇ ਵਿੱਚ ਸ਼ੋਅ ਸੀ ਤੇ ਬੜਾ ਵੱਡਾ ਸਟੇਡੀਅਮ ਸੀ ਜਿਹੜਾ ਪੂਰਾ ਹਾਊਸਫੁੱਲ ਸੀ। ਲਗਭਗ ਸਾਰੇ ਉਹਦੇ ਸ਼ੋਅ ਨੇ ਜਿਹੜੇ ਹਾਊਸਫੁੱਲ Diljit Dosanjh ਦੇ ਜਾ ਰਹੇ ਨੇ। ਸੋ ਇੰਨੀ ਤਾਦਾਦ ਨੂੰ ਦੇਖਦੇ ਹੋਏ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਵੀ Diljit Dosanjh ਦੀ ਸਟੇਜ 'ਤੇ ਪਹੁੰਚੇ। ਉਦੋਂ ਤੇ ਅਜੇ ਉਹ ਰਿਹਰਸਲ ਵਗੈਰਾ ਹੀ ਕਰ ਰਹੇ ਸੀ ਮੇਰੇ ਖਿਆਲ ਹੈ। ਉੱਥੇ ਜਾ ਕੇ ਉਹ Diljit Dosanjh ਨੂੰ ਮਿਲੇ, ਉਹਨਾਂ ਨੇ ਵਧਾਈਆਂ ਵੀ ਦਿੱਤੀਆਂ ਤੇ ਜੱਫੀ ਵੀ ਪਾਈ, ਗਲਵੱਕੜੀ 'ਚ ਲਿਆ Diljit Dosanjh ਨੂੰ। ਸੋ ਉਸ ਸਮੇਂ ਉਸ ਤੋਂ ਬਾਅਦ ਸੋਸ਼ਲ ਮੀਡੀਆ ਪਲੇਟਫਾਰਮ 'ਤੇ ਇੱਕ ਬਿਆਨ ਵੀ ਜਸਟਿਨ ਟਰੂਡੋ ਨੇ ਦਿੱਤਾ, ਕੈਨੇਡਾ ਦੇ ਪ੍ਰਧਾਨ ਮੰਤਰੀ ਨੇ। ਉਹਨਾਂ ਕਿਹਾ ਕਿ Punjab ਦਾ ਇਹ ਮੁੰਡਾ, ਇਹ ਕਲਾਕਾਰ Diljit Dosanjh ਹੈ ਜਿਹੜਾ ਇਹ ਨਵੇਂ ਇਤਿਹਾਸ ਸਿਰਜ ਰਿਹਾ ਹੈ। ਸੋ ਇਹਦੇ ਬਿਆਨ, ਨਾਰਮਲ ਬਿਆਨ ਸੀਗਾ, ਉਹ ਜਸਟਿਨ ਟਰੂਡੋ ਨੇ ਦੇਤਾ। ਉਸ ਤੋਂ ਬਾਅਦ ਇਹਦੇ ਰਿਪਲਾਈ 'ਚ ਕੁਛ ਵੀ Diljit Dosanjh ਨੇ ਜਾਂ ਕਿਸੇ ਹੋਰ ਆਗੂ ਨੇ ਕੋਈ ਗੱਲ ਨਹੀਂ ਆਖੀ। ਔਰ ਉਸ ਤੋਂ ਬਾਅਦ ਭਾਰਤ ਦੇ ਵਿੱਚੋਂ ਬਿਆਨ ਆਉਂਦਾ ਮਨਜਿੰਦਰ ਸਿਰਸਾ ਦਾ। ਮਨਜਿੰਦਰ ਸਿਰਸਾ ਕਹਿੰਦੇ ਕਿ ਇਸ ਬਿਆਨ ਦੇ ਵਿੱਚ ਸ਼ਰਾਰਤ ਹੈ, Diljit Dosanjh ਨੂੰ ਜਸਟਿਨ ਟਰੂਡੋ ਨੇ ਭਾਰਤੀ ਕਿਉਂ ਨਹੀਂ ਆਖਿਆ, ਉਹਨੂੰ ਪੰਜਾਬੀ ਕਿਉਂ ਕਿਹਾ? ਤੇ ਮੇਰਾ ਖਿਆਲ ਹੈ ਕਿ ਸਿਰਸਾ ਸਾਹਿਬ ਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ Diljit Dosanjh ਹੈ ਤੇ ਪੰਜਾਬੀ ਹੈ ਨਾ। ਜਿਹੜਾ ਪੰਜਾਬੀ ਬੋਲਦਾ ਪੰਜਾਬੀ ਹੈ, ਜਿਹੜਾ ਗੁਜਰਾਤੀ ਬੋਲਦਾ ਗੁਜਰਾਤੀ ਹੈ, ਜਿਹੜਾ ਕੋਈ ਹੋਰ ਭਾਸ਼ਾ ਬੋਲਦਾ, ਚਾਹੇ ਮਲਿਆਲਮ ਹੈ, ਕੰਨੜ ਹੈ, ਸੋ ਜਿਹੜੇ ਜਿਹੜੇ ਸੂਬਿਆਂ ਦੀ ਗੱਲ ਕਰਦਾ ਉਹ ਬੰਦਾ ਬਸ਼ਿੰਦਾ ਤੇ ਉੱਥੋਂ ਦੇ ਕਹਾਏਗਾ ਨਾ। ਜੇ ਅਸੀਂ ਜ਼ਿਲ੍ਹੇ 'ਚ ਬੈਠੇ ਹਾਂ ਤੇ ਅਸੀਂ ਪਿੰਡ ਦੇ ਕਹਾਉਂਦੇ ਹਾਂ ਕਿ ਮੈਂ ਫਲਾਣੇ ਪਿੰਡ ਦਾ, ਮੈਂ ਫਲਾਣੇ ਪਿੰਡ ਦਾ ਜਾਂ ਫਲਾਣੀ ਤਹਿਸੀਲ ਦਾ। ਤੇ ਜੇ ਅਸੀਂ ਸੂਬੇ 'ਚ ਬੈਠੇ ਹਾਂ, ਕਿਸੇ ਰਾਜਧਾਨੀ 'ਚ ਬੈਠੇ ਹਾਂ, ਤਾਂ ਅਸੀਂ ਜ਼ਿਲ੍ਹਿਆਂ ਦੀ ਗੱਲ ਕਰਦੇ ਹਾਂ ਵੀ ਇਹ ਫਲਾਣੇ ਜ਼ਿਲ੍ਹੇ ਦਾ, ਇਹ ਫਲਾਣੇ ਜ਼ਿਲ੍ਹੇ ਦਾ। ਤੇ ਜੇ ਅਸੀਂ ਦੇਸ਼ ਦੀ ਰਾਜਧਾਨੀ 'ਚ ਬੈਠੇ ਹਾਂ ਜਾਂ ਦੇਸ਼ ਦੇ ਕਿਸੇ ਕੋਨੇ 'ਤੇ ਬੈਠੇ ਹਾਂ, ਤਾਂ ਉੱਥੋਂ ਸਟੇਟਾਂ ਦੀ ਗੱਲ ਹੁੰਦੀ ਹੈ ਕਿ ਫਲਾਣੀ ਸਟੇਟ ਦਾ, ਫਲਾਣੀ ਸਟੇਟ ਦਾ। ਤੇ ਜਦੋਂ ਅਸੀਂ ਕਿਸੇ ਵਿਦੇਸ਼ਾਂ ਦੇ ਵਿੱਚ, ਬਾਹਰਲੇ ਮੁਲਕ 'ਚ ਜਾਂਦੇ ਹਾਂ, ਉੱਥੇ ਬਹੁਤਾ ਕਰਕੇ ਸਾਨੂੰ ਸਾਰਿਆਂ ਨੂੰ ਇੰਡੀਅਨ ਕਹਿ ਦਿੰਦੇ ਨੇ ਕਿ ਭਾਰਤੀ ਨੇ, ਇੰਡੀਅਨ ਨੇ, ਜਾਂ ਪੰਜਾਬੀਆਂ ਨੂੰ ਪੰਜਾਬੀ ਕਹਿ ਦਿੰਦੇ ਨੇ, ਪੰਜਾਬੀ ਨੇ, Punjab ਤੋਂ ਆਏ ਨੇ। ਮੇਰਾ ਖਿਆਲ ਹੈ ਕੋਈ ਐਡਾ ਵੱਡਾ ਬਵਾਲ ਵਾਲੀ ਗੱਲ ਨਹੀਂ ਸੀ ਜਿੱਡਾ ਮਨਜਿੰਦਰ ਸਿਰਸਾ ਹੋਰਾਂ ਨੇ ਇਹ ਖੜ੍ਹਾ ਕਰ ਲਿਆ ਹੈ ਕਿ ਇੱਕ ਸ਼ਰਾਰਤ ਨਾਲ ਉਹਨੂੰ ਪੰਜਾਬੀ ਕਿਹਾ ਗਿਆ, Punjab ਦਾ ਮੁੰਡਾ ਕਿਹਾ ਗਿਆ, ਭਾਰਤੀ ਨਹੀਂ ਕਿਹਾ ਗਿਆ। ਮੇਰਾ ਖਿਆਲ ਉਹਨਾਂ ਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਜਿਹੜਾ ਭਾਰਤ ਹੈ ਉਹ ਦੇਸ਼ ਦੇ ਸੂਬਿਆਂ ਦਾ ਇੱਕ ਸੰਘ ਹੈ, ਉਹ ਭਾਰਤ ਹੈ। ਮਤਲਬ ਸੂਬਿਆਂ ਨੇ ਰਲ ਕੇ ਦੇਸ਼ ਬਣਾਇਆ, ਭਾਰਤ ਦੇ ਵਿੱਚੋਂ ਟੁਕੜੇ ਨਹੀਂ ਹੋਏ ਸੂਬਿਆਂ ਦੇ। ਸੋ ਸੂਬਿਆਂ ਦਾ ਸੁਮੇਲ ਹੋਇਆ, ਵੱਖ-ਵੱਖ ਰਾਜਾਂ ਦੇ ਸੰਘ ਨੇ ਭਾਰਤ ਬਣਾਇਆ। ਜੇ ਅਸੀਂ ਹੁਣ ਪੰਜਾਬ 'ਚ ਬੈਠੇ ਹਾਂ ਆਪਾਂ, ਤੇ ਜਦੋਂ ਕਿਤੇ ਮਨਜਿੰਦਰ ਸਿਰਸਾ ਦੀ ਗੱਲ ਚੱਲਦੀ ਹੈ ਤਾਂ ਉਹ ਕਹਿਣਗੇ ਅੱਛਾ ਉਹ ਦਿੱਲੀ ਵਾਲਾ ਮਨਜਿੰਦਰ ਸਿਰਸਾ, ਕਿਉਂਕਿ ਉਹ ਦਿੱਲੀ 'ਚ ਰਹਿੰਦੇ ਨੇ ਮਨਜਿੰਦਰ ਸਿੰਘ ਸਿਰਸਾ, ਤਾਂ ਉਹ ਦਿੱਲੀ ਵਾਲੇ ਵੱਜਣਗੇ ਨਾ। ਉਹਨੂੰ ਇਹ ਤਾਂ ਨਹੀਂ ਕਹਿਣਗੇ Punjab 'ਚ ਰਹਿ ਕੇ ਕੋਈ ਇਹ ਤਾਂ ਨਹੀਂ ਕਹੇਗਾ ਅੱਛਾ ਉਹ ਭਾਰਤ ਵਾਲਾ ਮਨਜਿੰਦਰ ਸਿਰਸਾ, ਇਹ ਨਹੀਂ ਕਹਿਣਗੇ, ਉਹ ਦਿੱਲੀ ਵਾਲਾ ਕਹਿਣਗੇ। ਸੋ ਇਸ ਕਰਕੇ ਬਿਲਕੁਲ ਠੀਕ ਹੈ ਕਿ ਕਿਸੇ ਵੀ ਸਿਆਸਤਦਾਨ ਦਾ ਕੋਈ ਵੀ ਬਿਆਨ ਹੈ ਜਿਹੜਾ ਉਹ ਸਿਆਸਤ ਤੋਂ ਪ੍ਰੇਰਿਤ ਹੁੰਦਾ, ਉਹਦੇ ਵਿੱਚ ਕੋਈ ਨਾ ਕੋਈ ਸਿਆਸਤ ਹੁੰਦੀ। ਦੂਜੀ ਗੱਲ ਬਿਲਕੁਲ ਠੀਕ ਹੈ ਕਿ ਸਾਡੇ ਪੰਜਾਬੀਆਂ ਦੀਆਂ ਵੋਟਾਂ ਬਹੁਤ ਨੇ ਔਰ ਉੱਥੇ ਕੈਨੇਡਾ 'ਚ ਵੋਟਾਂ ਵੀ ਨੇੜੇ ਨੇ, ਤੇ ਜਸਟਿਨ ਟਰੂਡੋ ਹੈ ਜਿਹੜੇ ਉਹ ਪਹਿਲਾਂ ਵੀ ਪੰਜਾਬੀਆਂ ਦੇ ਸਿਰ ਤੋਂ ਜਿੱਤਦੇ ਰਹੇ ਨੇ। ਸੋ ਕਿਤੇ ਨਾ ਕਿਤੇ ਉਹ ਸਾਡੇ ਪੰਜਾਬੀ ਭਾਈਚਾਰੇ ਨੂੰ ਵੀ ਇੱਕ ਖੁਸ਼ ਕਰਨ ਦਾ ਉਹਨਾਂ ਦਾ ਇਹ ਤਰੀਕਾ ਵੀ ਹੋ ਸਕਦਾ ਹੈ। ਔਰ ਉਹਨਾਂ ਨੇ ਉੱਥੇ ਵੀ ਬਿਆਨ ਦਿੱਤਾ, ਉਹਨਾਂ ਨੇ ਕਿਹਾ ਕਿ ਕੈਨੇਡਾ ਇੱਕ ਮਹਾਨ ਮੁਲਕ ਹੈ, ਜਿਹੜੀ ਵਿਭਿੰਨਤਾ ਹੈ ਉਹ ਸਿਰਫ ਸਾਡੀ ਤਾਕਤ ਨਹੀਂ ਸਗੋਂ ਸੁਪਰ ਪਾਵਰ ਹੈ। ਸੋ ਇਸ ਤਰ੍ਹਾਂ ਦਾ ਬਿਆਨ ਵੀ ਜਸਟਿਨ ਟਰੂਡੋ ਨੇ ਦਿੱਤਾ। ਔਰ ਦੂਜੀ ਗੱਲ ਇਹ ਹੈ ਕਿ ਦੇਖੋ, ਇੱਕ ਕਲਾਕਾਰ ਦੀ ਸਟੇਜ ਤੇ ਗਿਆ ਸੀ, ਕਲਾਕਾਰ ਤੇ ਕੋਈ ਸਿਆਸਤ ਨਹੀਂ ਕਰ ਰਿਹਾ, ਜੇ ਆਪਾਂ ਕਹੀਏ ਕਿ Diljit Dosanjh ਕੋਈ ਸਿਆਸਤ ਕਰ ਰਿਹਾ। ਸੋ ਇਹਦੇ ਨਾਲ, ਇਸ ਬਿਆਨ ਦੇ ਨਾਲ ਜਿੱਥੇ Diljit Dosanjh ਨੇ ਸਾਡੇ Punjab ਨੂੰ, ਸਾਡੀ ਪੰਜਾਬੀ ਨੂੰ, ਸਾਡੀ ਪੰਜਾਬੀਅਤ ਨੂੰ ਐਡੇ ਵੱਡੇ ਵੱਡੇ ਪਲੇਟਫਾਰਮ ਤੇ, ਐਡੇ ਐਡੇ ਵੱਡੇ ਵੱਡੇ ਸਟੇਡੀਅਮ 'ਚ ਲੈ ਗਿਆ ਕਿ ਜਿੱਥੇ ਗੋਰੇ ਵੀ ਸੁਣਨ ਆਉਂਦੇ ਨੇ, ਭਾਵੇਂ ਉਹਨਾਂ ਨੂੰ ਪੰਜਾਬੀ ਸਮਝ ਨਾ ਆਵੇ ਪਰ ਗੋਰੇ ਸੁਣਨ ਆਉਂਦੇ ਨੇ, Diljit Dosanjh ਨੂੰ ਦੇਖਣ ਆਉਂਦੇ ਨੇ। ਸੋ ਇਹ ਕਿਤੇ ਨਾ ਕਿਤੇ ਉਹਦੇ ਅਕਸ ਨੂੰ ਵੀ ਢਾਹ ਲਾਉਣ ਵਾਲੀ ਗੱਲ।